ਉਹ ਨਹੀਂ, ਬਸ ਬਸ।
ਨਾ ਦਿਖਦਾ ਨਹੀਂ ਹੈਗਾ, ਵਿੱਚ ਵੱਜਦਾ ਫਿਰਦਾ।
ਨਾ ਮੈਂ ਵਿੱਚ ਵੱਜਿਆ? ਗਲਤ ਤਾਂ ਤੁਸੀਂ ਤੁਰੇ ਆਉਂਦੇ ਹੋ।
ਆਹੋ, ਪਤਾ ਮੈਨੂੰ ਤੁਹਾਡੇ ਵਰਗੇ ਮੁੰਡਿਆਂ ਦਾ, ਜਾਣ ਕੇ ਵਿੱਚ ਵੱਜਦੇ ਨੇ, ਨੌ ਕੁੜੀਆਂ ਦਾ ਲਾ ਦਿੰਦੇ ਨੇ।
ਲੈ ਮੈਂ ਕਹਿੰਦਾ ਜਮਾ ਕਮਾਲ ਦੀ ਗੱਲ ਆ, ਉਹ ਤੁਹਾਡੇ ਵਿੱਚ ਮੋਟਰਸਾਈਕਲ ਵੱਜਿਆ, ਕੋਈ ਸੱਟ ਫੇਟ ਵੱਜੀ ਆ ਤੁਸੀਂ ਤਾਂ ਕਹੋ, ਐਵੇਂ ਸਿਰ ਚੜੀ ਜਾਂਦੇ ਹੋ ਤੁਸੀਂ ਤਾਂ।
ਨਾ ਮੈਂ ਕਿਉਂ ਸਿਰ ਚੜਨਾ? ਨਾਲੇ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਤੁਹਾਡੇ ਵਰਗਿਆਂ ਦੇ ਵਿੱਚ ਵੱਜਣ ਦਾ। ਗਲਤੀ ਤੁਹਾਡੀ ਆ ਨਾ, ਚੁੱਪ ਕਰਕੇ ਮਾਫੀ ਮੰਗ ਲਓ।
ਲੈ ਉਹ ਹੱਦ ਆ ਜਮਾ, ਮੇਰੀ ਕਾਹਦੀ ਗਲਤੀ, ਕਾਹਦੀ ਮਾਫੀ ਮੰਗਾ ਭਲਾ ਮੈਂ? ਤੁਹਾਡੇ ਵਿੱਚ ਵੱਜਿਆ ਤਾਂ ਕਹੋ, ਮੈਂ ਕੋਈ ਮਾਫੀ ਮੂਫੀ ਨਹੀਂ ਮੰਗਣੀ।
ਅੱਛਾ ਐਡੀ ਗੱਲ ਆ, ਚੱਲ ਫਿਰ ਨਾ ਮੰਗ ਮਾਫੀ। ਦੱਸ ਦਿੰਨੀ ਆ ਤੈਨੂੰ ਹੁਣੇ ਕੀ ਨਤੀਜਾ ਨਿਕਲੂਗਾ ਇਹ ਗੱਲ ਦਾ।
ਉਹ
ਹੁਣੇ ਇਕੱਠ ਕਰਦੀ ਆ।
ਛੱਡੋ ਤੁਸੀਂ ਇਹ ਗੱਲਾਂ ਨੂੰ, ਜੇ ਗੱਲ ਆ ਨਾ ਤਾਂ ਮੈਂ ਮਾਫੀ ਮੰਗ ਲੈਣਾ, ਕਾਹਨੂੰ ਗੱਲ ਵਧਾਉਣੀ ਆਪਾਂ।
ਦੇਖ ਕਿਵੇਂ ਆ ਗਿਆ ਨਾ ਮਿੰਟ ਚ ਲੈਣ ਤੇ, ਮਿੰਟ ਚ ਮਾਫੀ ਮੰਗ ਲਈ। ਤੁਹਾਡੇ ਵਰਗੇ ਮੁੰਡਿਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ, ਜਾਣ ਕੇ ਬਹਾਨੇ ਭਾਲਦੇ ਹੋ ਵਿੱਚ ਵੱਜਣ ਦੇ। ਨਾਲੇ ਬੈਗ ਜਿਹਾ ਦੇਖ ਕੇ ਤਾਂ ਲੱਗਦਾ ਕਿਸੇ ਬਗਾਨੇ ਪਿੰਡ ਤੋਂ ਆਇਆ। ਜੇ ਕਿਤੇ ਪਿੰਡ 'ਚ ਇਹੋ ਜਿਹੀ ਹਰਕਤ ਕਰਦਾ ਫਸ ਗਿਆ ਨਾ ਅੱਗੇ ਤੋਂ, ਤਾਂ ਹਿਸਾਬ ਲਾ ਲਈ ਆਪਦਾ।
ਉਹ ਚੰਗਾ ਬਾਬਾ, ਆ ਬੰਨੇ ਹੱਥ, ਗਲਤੀ ਹੋ ਗਈ ਮੈਥੋਂ, ਮਾਫ ਕਰੋ ਤੁਸੀਂ ਮੈਨੂੰ। ਪਤਾ ਨਹੀਂ ਉਹਨਾਂ ਕਿਵੇਂ ਬੋਲ ਜਾਂਦੀ ਹੈ, ਸਿਰ ਦੁਖਣ ਲਾਤਾ ਮਿੰਟ 'ਚ।
ਹੈਂ, ਕੁਛ ਕਿਹਾ?
ਮੈਂ ਕੀ ਕਹਿਣਾ ਜੀ, ਮੈਂ ਤਾਂ ਤੁਹਾਡੇ ਤੋਂ ਮਾਫੀ ਮੰਗਦਾ। ਜਾਵਾਂ ਹੁਣ ਮੈਂ?
ਜਾ ਜਾ, ਮੈਂ ਕਿਹੜਾ ਚਾਰ ਪਾਉਣਾ ਤੇਰਾ ਰੋਕ ਕੇ। ਨਾਲੇ ਅੱਗੇ ਤੋਂ ਦਿਖਣਾ ਚਾਹੀਂ ਪਿੰਡ 'ਚ।